ਰੈਡੀ। ਚਿਕਨਗੁਨੀਆ ਵਾਇਰਲ ਬੁਖਾਰ ਹੈ ਜੋ ਚਿਕਨਗੁਨੀਆ ਵਾਇਰਸ ਕਾਰਨ ਹੁੰਦਾ ਹੈ ਡੰਡੀ। ਇਹ ਵਾਇਰਸ ਸਿੱਧਾ ਜੋੜਾਂ ਉੱਤੇ ਹਮਲਾ ਕਰਦਾ ਹੈ, ਜਿਸ ਕਾਰਨ ਮਰੀਜ਼ ਨੂੰ ਤੇਜ਼ ਦਰਦ ਹੁੰਦਾ ਹੈ ਡੰਡੀ। ਜੇ ਸਮੇਂ ਸਿਰ ਸਹੀ ਇਲਾਜ ਲਿਆ ਜਾਵੇ ਤਾਂ ਇਹ ਜਾਨਲੇਵਾ ਨਹੀਂ ਹੁੰਦਾ, ਪਰ ਇਸ ਦਾ ਦਰਦ ਕਈ ਹਫ਼ਤਿਆਂ ਜਾਂ ਮਹੀਨਿਆਂ ਤੱਕ ਰਹਿ ਸਕਦਾ ਹੈ ਡੰਡੀ। ਇਸ ਤੋਂ ਬਚਾਅ ਲਈ ਸਭ ਤੋਂ ਪਹਿਲਾਂ ਬਿਮਾਰੀ ਫੈਲਣ ਦੇ ਕਾਰਨਾਂ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ ਡੰਡੀ। ਇਸ ਦਾ ਮੁੱਖ ਕਾਰਨ ਮੱਛਰ ਹੈ ਡੰਡੀ। ਇਸ ਖਾਸ ਕਿਸਮ ਦੇ ਮੱਛਰ ਦੇ ਕੱਟਣ ਤੋਂ ਬਾਅਦ ਕਰੀਬ ਸੱਤ ਦਿਨਾਂ ਦੇ ਅੰਦਰ ਹੇਠ ਲਿਖੇ ਲੱਛਣ ਦਿਖਾਈ ਦਿੰਦੇ ਹਨ ਡੰਡੀ। ਬਹੁਤ ਤੇਜ਼ ਬੁਖਾਰ ਹੋਣਾ, ਸਿਰ ਦਰਦ, ਜੋੜਾਂ ਵਿੱਚ ਤੇਜ਼ ਦਰਦ, ਸਰੀਰ ਉੱਤੇ ਦਾਣੇ ਹੋ ਜਾਣਾ, ਖਾਰਿਸ਼ ਹੋਣਾ ਅਤੇ ਜੋੜਾਂ ਵਿੱਚ ਸੋਜ਼ਿਸ਼ ਹੋ ਜਾਂਦੀ ਹੈ ਡੰਡੀ। ਸਰੀਰ ਦਾ ਬਹੁਤ ਜ਼ਿਆਦਾ ਕਮਜ਼ੋਰੀ ਮਹਿਸੂਸ ਕਰਨਾ, ਲੱਤਾਂ ਦਾ ਕੰਮ ਨਾ ਕਰਨਾ ਡੰਡੀ। ਸਮਾਜ ਵਿੱਚ ਬਹੁਤ ਸਾਰੇ ਲੋਕ ਕਈ ਵਾਰ ਕਿਸੇ ਵੀ ਵਾਇਰਲ ਮੌਕੇ ਜਾਂ ਮਹਾਂਮਾਰੀ ਮੌਕੇ ਆਪਣੇ ਕੋਲੋਂ ਅਫਵਾਹਾਂ ਫੈਲਾ ਕੇ ਨਿੱਜੀ ਲਾਭ ਲਈ ਵੱਖ-ਵੱਖ ਤਰ੍ਹਾਂ ਦੇ ਤਰੀਕੇ ਅਪਣਾ ਲੈਂਦੇ ਹਨ ਅਤੇ ਸੋਸ਼ਲ ਮੀਡੀਆ ਉੱਤੇ ਅਜਿਹੇ ਮੌਕੇ ਬਹੁਤ ਕੁਝ ਦਿਖਾਇਆ ਜਾਂਦਾ ਹੈ ਡੰਡੀ। ਕਈ ਵਾਰ ਸੋਸ਼ਲ ਮੀਡੀਆ ਬਿਮਾਰ ਲੋਕਾਂ ਨੂੰ ਚੱਕਰਾਂ ਵਿੱਚ ਪਾ ਦਿੰਦਾ ਹੈ ਅਤੇ ਬਿਮਾਰ ਵਿਅਕਤੀ ਸਹੀ ਇਲਾਜ ਦੀ ਥਾਂ ਗਲਤ ਇਲਾਜ ਵੱਲ ਹੋ ਤੁਰਦਾ ਹੈ ਅਤੇ ਘਰ ਹੀ ਵੱਖ-ਵੱਖ ਤਰੀਕੇ ਵਰਤ ਕੇ ਆਪਣੇ ਆਪ ਠੀਕ ਹੋਣ ਦੀਆਂ ਰੈਡੀ ਕੋਸ਼ਿਸ਼ਾਂ ਕਰਨ ਵਿੱਚ ਲੱਗ ਜਾਂਦਾ ਹੈ, ਜਿਸ ਕਰਕੇ ਨੁਕਸਾਨ ਵੀ ਹੋ ਸਕਦਾ ਹੈ ਡੰਡੀ।
ਇਸ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਚਿਕਨਗੁਨੀਆ ਵਾਇਰਸ ਨੂੰ ਮਾਰਨਾ ਕੋਈ ਵੀ ਜਾਦੂ ਨਹੀਂ ਹੈ ਡੰਡੀ। ਇਸ ਦਾ ਇਲਾਜ ਸਹੀ ਮਾਹਿਰ ਡਾਕਟਰ, ਸਰਕਾਰੀ ਸਿਹਤ ਸੰਸਥਾ ਤੋਂ ਹੀ ਕਰਵਾਉਣਾ ਚਾਹੀਦਾ ਹੈ ਡੰਡੀ। ਉਪਰੋਕਤ ਕੋਈ ਵੀ ਲੱਛਣ ਦਿਸਣ ਉੱਤੇ ਤੁਰੰਤ ਮਾਹਿਰ ਡਾਕਟਰ, ਸਿਹਤ ਸੰਸਥਾ ਦੀ ਸਲਾਹ ਲਵੋ ਡੰਡੀ। ਸਰੀਰ ਨੂੰ ਵੱਧ ਤੋਂ ਵੱਧ ਆਰਾਮ ਦਿਓ ਡੰਡੀ। ਵੱਧ ਤੋਂ ਵੱਧ ਪਾਣੀ, ਨਾਰੀਅਲ ਪਾਣੀ, ਜੂਸ ਅਤੇ ਓ ਆਰ ਐਸ ਦਾ ਘੋਲ, ਵੱਧ ਤੋਂ ਵੱਧ ਤਰਲ ਪਦਾਰਥ ਪੀਓ ਡੰਡੀ। ਆਪਣੀ ਮਰਜ਼ੀ ਨਾਲ ਕੋਈ ਵੀ ਦਵਾਈ ਨਾ ਖਾਓ ਡੰਡੀ। ਦਰਦ ਘੱਟ ਕਰਨ ਲਈ ਜੋੜਾਂ ਉੱਤੇ ਠੰਡੀ ਜਾਂ ਗਰਮ ਟਕੋਰ ਕੀਤੀ ਜਾ ਸਕਦੀ ਹੈ ਡੰਡੀ। ਡੇਂਗੂ ਅਤੇ ਚਿਕਨਗੁਨੀਆ ਸਾਫ਼ ਖੜ੍ਹੇ ਪਾਣੀ ਦੇ ਪੈਦਾ ਹੋਣ ਵਾਲੇ ਮੱਛਰ ਦੇ ਕੱਟਣ ਨਾਲ ਹੀ ਹੁੰਦਾ ਹੈ ਡੰਡੀ। ਇਸ ਲਈ ਜੇ ਅਸੀਂ ਮੱਛਰਾਂ ਨੂੰ ਪੈਦਾ ਹੋਣ ਤੋਂ ਰੋਕ ਦਈਏ ਅਤੇ ਖੁਦ ਨੂੰ ਮੱਛਰ ਦੇ ਕੱਟਣ ਤੋਂ ਬਚਾਅ ਕਰ ਲਈਏ ਤਾਂ ਚਿਕਨਗੁਨੀਆ, ਡੇਂਗੂ ਤੋਂ ਬਚ ਸਕਦੇ ਹਾਂ ਡੰਡੀ। ਘਰ, ਦਫ਼ਤਰ, ਦੁਕਾਨ, ਪਲਾਟ ਵਿੱਚ ਪਾਣੀ ਇਕੱਠਾ ਨਾ ਹੋਣ ਦਿਓ ਡੰਡੀ। ਆਪਣੇ ਘਰ ਦੇ ਆਲੇ ਦੁਆਲੇ ਕੂਲਰਾਂ, ਗਮਲਿਆਂ, ਪੁਰਾਣੇ ਟਾਇਰਾਂ ਜਾਂ ਕਿਸੇ ਵੀ ਖਾਲੀ ਬਰਤਨ ਵਿੱਚ ਪਾਣੀ ਖੜ੍ਹਾ ਨਾ ਹੋਣ ਦਿਓ ਡੰਡੀ। ਸਫਾਈ ਦਾ ਪੂਰਾ ਖਿਆਲ ਆਪਣੀ ਡਿਊਟੀ ਸਮਝ ਕੇ ਰੱਖੋ ਡੰਡੀ। ਦਿਨ ਰਾਤ ਦੋਵੇਂ ਵੇਲੇ ਮੱਛਰ ਭਜਾਉਣ ਵਾਲੀ ਕਰੀਮ ਦੀ ਵਰਤੋਂ ਕਰੋ ਡੰਡੀ। ਹਰ ਹੀਲੇ ਕੋਸ਼ਿਸ਼ ਕਰੋ ਕਿ ਮੱਛਰ ਤੁਹਾਨੂੰ ਨਾ ਕੱਟ ਸਕੇ।